ਗੁਰਨਾਮ ਸਿੰਘ ਜੀ, ਲਾਹ ਦਿਓ ਫਿਕਰ ਹੁਣ, ਜਦੋਂ ਕਹਿੰਦੇ ਵੀ ਪ੍ਰਮਾਤਮਾ ਨੇ ਆਪਾਂ ਨੂੰ ਸਮਾਂ ਦਿੱਤਾ। ਇਹ ਤੇ ਉਧਰ ਦੁਆਬੇ ਵਾਲੇ ਪਾਸੇ ਕਈਆਂ ਪਿੰਡਾਂ ਦੇ ਵਿੱਚ ਬਾਰਿਸ਼ ਹੈ, ਪਰ ਪ੍ਰਮਾਤਮਾ ਨੇ ਕਹਿੰਦੇ ਵੀ ਨੀਤਾਂ ਨੂੰ ਭਾਗ ਲਾਏ। ਬਹੁਤ ਵੱਡਾ ਮੇਲਾ, ਬਹੁਤ ਵੱਡੀ ਧਰਤੀ ਹੈ। ਆਹ ਕਹਿੰਦੇ ਅੰਬਾ ਨੌਜਵਾਨ, ਜਿਹਨੇ ਅੱਜ ਮਹਿੰਗੀਆਂ ਕਬੱਡੀਆਂ ਪਾਈਆਂ ਨੇ, ਜਿਹਨੇ ਅੱਜ ਚੋਟੀ ਚੋਟੀ ਦੀਆਂ ਕਬੱਡੀਆਂ ਪਾਈਆਂ ਨੇ। ਓ ਬੱਲੇ ਬੱਲੇ ਬੱਲੇ, ਓ ਬੱਲੇ ਬੱਲੇ ਹੋ ਗਈ ਜੱਟੀਏ। ਆ ਤੇਰੇ ਜੱਟ ਨੇ ਕਰਾਈ ਹੋਈ ਆ, ਆ ਤੇਰੇ ਅੰਬੇ ਨੇ ਕਰਾਈ ਹੋਈ ਆ। ਓ ਭੂਰੀ ਆ ਗਿਆ।
ਓ ਭੂਰੀ ਆ ਗਿਆ। ਮਾਂ ਨੇ ਕੁੱਟ ਕੁੱਟ ਦਿੱਤੀ ਯਾਰੋ ਚੂਰੀ, ਚੜ੍ਹੀ ਆ ਜਵਾਨੀ ਪੂਰੀ। ਆਹ ਸਾਹਮਣੇ ਛੰਨਾ ਵਾਲਾ ਭੂਰੀ, 51,000 ਲੱਗਾ ਹੋਇਆ ਹੈ। ਵਿੱਕੇ ਦਿਆਲ ਦਾ, ਇੰਦਰਜੀਤ ਜੋਸ਼ਨ ਦਾ, ਪ੍ਰਤਾਪ ਮੋਮੀ ਦਾ, ਬਿੱਲੇ ਸੰਧੂ ਦਾ, ਅਸ਼ਮੀਤ ਫੁੱਲ ਦਾ, ਇੰਦਰਜੀਤ ਜੋਸ਼ਨ ਦਾ, ਗਗਨ ਬ੍ਰਦਰ ਦਾ ਵੱਡੇ ਪੱਧਰ ਤੇ ਧੰਨਵਾਦ ਹੈ। ਜਾਪ ਸਾਡਾ ਵੀਰ, ਉਹਨਾਂ ਵੱਲੋਂ ਵੱਡੇ ਮਾਨ ਸਨਮਾਨ ਲੱਗੇ ਨੇ। ਅਮਰੀਕ ਸਿੰਘ, ਸੁਖਮਨ ਆ ਗਿਆ।
ਆਓ ਸਾਹਮਣੇ ਕਹਿੰਦੇ ਸੁਖਮਨ ਦੀ ਕਬੱਡੀ ਪੈ ਰਹੀ ਹੈ। ਉਧਰ ਕਹਿੰਦੇ ਵੀ 16 ਜੂਨ ਨੂੰ ਵੱਡਾ ਮੇਲਾ ਸੈਦੋਕੇ ਪਿੰਡ ਦੇ ਵਿੱਚ ਹੋਵੇਗਾ ਤੇ ਜੱਸ ਨੂੰ ਕਹਿੰਦੇ 4x4 tractor ਦਿੱਤਾ ਜਾਵੇਗਾ। ਉਧਰ ਜੱਸ ਦਾ ਚੇਲਾ ਕਹਿੰਦੇ ਚਮਕੌਰ, ਨਾਲ ਕਹਿੰਦੇ ਜਰਮਨ ਮਝੈਲ ਹੋਣੇ, ਚਮਕੌਰ, ਧੰਨਾ ਚੀਮਾ ਪੁਰਤਗਾਲ ਤੋਂ ਵੀਰ ਨੇ, ਬੰਟੀ USA, Manjot Shah UK, Sita Randhawa UK, Robi UK ਤੇ ਕੀਤੀ ਯੂਕੇ ਸੈਦੋਕੇ। ਉਹ ਕਹਿੰਦੇ ਵੀ 16 ਜੂਨ ਨੂੰ ਵੱਡਾ ਮਾਨ ਤੇ ਸਨਮਾਨ ਹੋਵੇਗਾ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸਾਡੇ ਜੱਸ।
ਵੱਡਾ ਰੁਤਬਾ ਰੱਖਿਆ। ਉਧਰ ਕਹਿੰਦੇ ਵਿੱਕੇ ਦਿਆਲ ਨੇ ਐਲਾਨ ਕਰਵਾਤਾ ਵੀ ਆਉਂਦੇ ਸਾਲ ਹਾਰਲੇ ਜਾਂ ਕਹਿੰਦੇ ਟਰੈਕਟਰ, ਮੌਜਾਂ ਮਾਣਦੇ ਆ ਬੰਦੇ ਬਾਹਰਲੇ। ਆ ਦਿੱਤੇ ਜਾਣਗੇ ਹਾਰਲੇ ਜਾਂ ਟਰੈਕਟਰ। ਭਿੰਦਾ ਤੇ ਗੱਲ ਵੱਖਰੀ ਹੋਈ ਪਈ ਹੈ, ਲੱਗਾ ਹੋਇਆ ਜ਼ੋਰ। ਕਮਾਲ ਹੀ ਹੈ। ਗੌਰਵੇ ਦਾ ਨਾਂ ਥੋੜ੍ਹਾ ਦੱਸ ਮੇਰੇ ਲੱਗ ਗਿਆ ਕਿ ਘੱਟਾ ਘੁੱਟੇ ਦਾ ਉੱਡੀ ਜਾਂਦਾ, ਪਤਾ ਨਹੀਂ ਲੱਗਦਾ। ਆਹ ਸੁਰ ਸਿੰਘ ਆ ਗਿਆ ਨੌਜਵਾਨ, ਅਮਰੀਕ ਸਿੰਘ ਕਰੀ
ਆਹ ਸਾਹਮਣੇ ਕਹਿੰਦੇ ਭੀਮ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਆਹ ਭੀਮ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਆਹ ਚਾਰੇ ਤਿਆਰ। ਆਓ ਸਾਹਮਣੇ ਨੇ ਇਹ ਰੀਸ, ਆਓ ਜਿਹੜੇ ਸੱਪਾਂ ਦੇ ਵੀ ਸੱਪ, ਅਸੀਂ ਸਾਰੇ ਲੈ ਨੱਪ, ਕਹਿੰਦੇ ਜ਼ਹਿਰ ਚੜ੍ਹਨ ਨਹੀਂ ਦਿੰਦੇ, ਉਹ ਦੁਨੀਆ ਜਿਉਣ ਨਹੀਂ ਦਿੰਦੀ ਤੇ ਯਾਰ ਮਰਨ ਨਹੀਂ ਦਿੰਦੇ। ਉਹ ਦੁਨੀਆ ਜਿਉਣ ਨਹੀਂ ਦਿੰਦੀ ਤੇ ਯਾਰ ਮਰਨ ਨਹੀਂ ਦਿੰਦੇ। ਵੱਡਿਆ ਬਿੱਲਾ।
ਬਿੱਲਾ, ਬਿੱਲਾ ਡੱਕਿਆ ਗਿਆ ਮੇਰੇ ਮਿੱਤਰੋ, ਥੋੜ੍ਹੀ ਚੋਟ ਵੀ ਆਈ ਹੈ। ਛੰਨਾ ਵਾਲੇ ਦੀ ਦੂਜੀ ਰੇਡ 51,000 ਦੀ ਪੈ ਗਈ ਮੇਰੇ ਮਿੱਤਰੋ। ਪਰਮਜੀਤ ਸਿੰਘ ਜੀ ਪੰਮਾ ਜਨਤਾ ਕਾਰ ਬਾਜ਼ਾਰ, ਰਣਜੀਤ ਸਿੰਘ ਜੀ ਟੀੜੂ ਪ੍ਰਧਾਨ ਵੀਰ ਨੇ ਸਾਡੇ, ਆਕਾਸ਼ ਹੈ ਸੁਰ ਸਿੰਘ ਦੀ ਧਰਤੀ ਦਾ। ਤੇ ਭੂਰੀ ਕਹਿੰਦੇ 51,000 ਦੀਆਂ ਦੋ ਸਫਲ ਪਾ ਗਿਆ ਗਗਨ ਬ੍ਰਦਰ।
ਤੇ ਵਿੱਕੇ ਦਿਆਲ ਵੱਲੋਂ ਅੱਜ ਬੈਸਟਾਂ ਨੂੰ ਫੋਰਡ ਦਿੱਤੇ ਜਾਣੇ ਆ, ਅੱਜ ਬੈਸਟਾਂ ਨੂੰ ਫੋਰਡ ਦਿੱਤੇ ਜਾਣੇ ਆ। ਗੁਰਨਾਮ ਸਿੰਘ ਜੀ ਦਿਆਲ ਸਾਹਿਬ ਨੂੰ ਮੁਬਾਰਕਬਾਦ ਹੈ, ਸਾਡੇ ਮਾਤਾ ਰਣਜੀਤ ਕੌਰ ਨੂੰ ਮੁਬਾਰਕਬਾਦ ਹੈ, ਜਿਹਦੇ ਪੁੱਤਰ ਭਾਗਾਂ ਵਾਲੇ ਨੇ, ਭਾਗਾਂ ਵਾਲੀ ਉਹ ਮਾਂ। ਅੱਜ ਵੱਡਾ ਮੇਲਾ ਹੈ,
ਅੱਜ ਵੱਡਾ ਮੇਲਾ ਹੈ। ਮੈਂ ਤੇ ਪਹਿਲਾਂ ਆਖਿਆ ਕਿ ਦੁਨੀਆ 'ਚ ਬਿੱਕਾ ਬਿੱਕਾ ਹੋਣ ਲੱਗ ਪਈ ਹੈ ਮੁੰਡੇ ਨੇ। ਆਓ ਦੁਨੀਆ 'ਚ ਬਿੱਕਾ ਬਿੱਕਾ ਹੋਣ ਲੱਗ ਪਈ ਮੁੰਡੇ ਨੇ। ਆਓ ਦੁਨੀਆ 'ਚ ਬਿੱਕਾ ਬਿੱਕਾ ਹੋਣ ਲੱਗ ਪਈ ਹੈ। ਬਿੱਕੇ ਕਹਿੰਦਾ ਮੇਰਾ ਨਹੀਂ, ਇਹ ਮੇਰੇ ਭਰਾਵਾਂ ਦਾ ਮੇਲਾ, ਇਹ ਮੇਰੇ ਯਾਰਾਂ ਦਾ ਮੇਲਾ, ਇਹ ਮੇਰੇ ਵੀਰਾਂ ਦਾ ਮੇਲਾ ਕਿ ਜਿਨ੍ਹਾਂ ਨਾਲ ਖੜੋ ਅਸੀਂ ਖੁੱਲ੍ਹ ਕੇ ਖੜੇ ਆਂ। ਕੀ ਹੋਣਗੇ ਨਤੀਜੇ, ਸਾਰਾ ਭੁੱਲ ਕੇ ਖੜੇ ਆਂ। ਕੀ ਹੋਣਗੇ ਨਤੀਜੇ, ਸਾਰਾ ਭੁੱਲ ਕੇ ਖੜੇ ਆਂ। ਓ ਸ਼ੇਰਾ ਆ ਗਿਆ।
ਬੋਲੇ ਸ਼ੇਰ ਮੀਰਾ ਕੋਟੀਆ, ਨੀਲੇ ਰੰਗ ਦੀ ਕਹਿੰਦੇ ਨਿੱਕਰ ਅੰਬੇ ਦੇ ਪਾਈ ਹੋਈ ਐ, ਵਿੱਚ ਚਿੱਟੀਆਂ ਧਾਰੀਆਂ। ਆਹ ਨੀਲੇ ਰੰਗ ਦੀ ਸ਼ੋਅ ਤੇ ਚਿੱਟੇ ਰੰਗ ਦੇ ਮਗਰਾਟ, ਆਹ ਨੀਲੇ ਫੋਰਡ ਦੇ ਆ ਮੇਰੇ ਮਿੱਤਰੋ। ਇਧਰ ਕਬੱਡੀ ਸਿਰੇ ਦੀ ਆ। ਆਹ ਕੁਰਸੀਆਂ ਵਾਲੇ ਬਾਈ ਥੋੜ੍ਹਾ ਪਿੱਛੇ ਪਿੱਛੇ ਕੁਰਸੀਆਂ ਕਰ ਲਓ, ਤੁਹਾਡਾ ਧੰਨਵਾਦ ਹੈ। ਛੀਣੀਆਂ ਮਾਵਾਂ ਦੇ ਬੱਬਰ ਸ਼ੇਰ ਇਸ ਮੈਦਾਨ ਦੇ ਵਿੱਚ ਖੇਡ ਰਿਹਾ ਹੈ। ਇਹਦਾ ਬਿਆਸ ਇਲਾਕਾ ਹੈ, ਇਹ ਸੁਖਮਨ ਹੈ ਨੌਜਵਾਨ ਸਾਹਮਣੇ ਕਬੱਡੀ ਪਾ ਰਿਹਾ ਹੈ। ਮਹਾਂਵੀਰ ਦੀਆਂ ਯਾਦਾਂ ਨੇ। ਕਸ ਪਿੰਡ ਦਾ ਅਮਰ ਸਾਡਾ ਵੀਰ ਗੱਲਾਂ ਕਰਵਾ ਗਿਆ ਮੰਨੂ ਮਸਾਣੇ ਵਾਲਾ। ਯਾਦ ਭਾਣੇ ਵਾਪਰ ਜਾਂਦੇ ਨੇ। ਰਮਨ ਕਲੇਰ ਦੀ ਟੀਮ ਖੇਡ ਰਹੀ ਹੈ, ਉਧਰ ਮਿੰਟੂ ਕਸਤੀਵਾਲ ਤੇ ਸਾਡਾ ਮਨੂ ਆਸਟ੍ਰੇਲੀਆ। ਵੱਡੇ ਪੱਧਰ ਤੇ ਵੱਡਾ ਵੀਰਾਂ ਦਾ ਧੰਨਵਾਦ ਹੈ। ਗਮਾਨਪੁਰੀਏ ਗਿੰਦੇ ਨਾਲ ਪਿਆਰ ਹੈ। ਇਧਰ ਟਾਰਜਨ ਇੰਦਰਜੀਤ ਜੋਸ਼ਨ ਦਾ ਚਹੇਤਾ ਬਣਿਆ ਤੇ ਅੱਜ ਕਹਿੰਦੇ ਸਿਰੇ ਦੇ ਜੱਫੇ ਲੱਗ ਰਹੇ ਆ। ਸੁਰ ਸਿੰਘਿਆ ਭੀਮ ਕਬੱਡੀ ਪਾ ਰਿਹਾ, ਅਮਰੀਕ ਕਰੀਂ ਗੱਲ ਸੁਣ।
ਆਓ ਸਾਹਮਣੇ ਕਹਿੰਦੇ ਭੀਮ ਦੀ ਕਬੱਡੀ ਪੈ ਰਹੀ ਹੈ। ਆਓ ਸਾਹਮਣੇ ਰੇਡਾਂ ਪੈਂਦੀਆਂ, ਜੱਫੇ ਲੱਗਦੇ ਨੇ। ਗੁਰਨਾਮ ਸਿੰਘ ਜੀ ਮੁਬਾਰਕਾਂ ਨੇ, ਉਹ ਮੁਬਾਰਕਾਂ ਨੇ ਗੁਰਨਾਮ ਸਿੰਘ ਜੀ। ਪਰ ਆਹ ਵੇਖੋ, ਆਹ ਚੋਟੀ ਚੋਟੀ ਦੇ ਨੇ, ਚੋਟੀ ਚੋਟੀ ਦੇ ਟੱਕਰੇ ਆ। ਰੱਬਾ 15 ਕੁ ਮਿੰਟ ਦੇ ਦੇ ਸਾਨੂੰ, ਜਿਵੇਂ ਪਹਿਲਾਂ ਤੜਕੇ ਦਾ ਸਬਰ ਕੀਤਾ ਹੈ, 15-20 ਮਿੰਟ ਤੇਥੋਂ ਮੰਗ ਕੇ ਲੈਂਦੇ ਆ।
ਇੰਦਰਜੀਤ ਸਿੰਘ ਜੀ ਜੋਸ਼ਨ, ਉਹ ਕਹਿੰਦੇ ਸੰਤ ਬਾਬਾ ਹਜ਼ਾਰਾ ਸਿੰਘ ਜੀ ਕਬੱਡੀ ਕਲੱਬ ਗੁਰਦਾਸਪੁਰ ਲਾਈਨ ਦੀ ਟੀਮ ਦਾ ਜਿਹੜਾ ਜਾਫੀ ਜੱਫਾ ਲਾਵੇ, 51 5100 ਦਿੱਤਾ ਜਾਵੇਗਾ। ਜੱਗੇ ਦਿਆਲ ਵੱਲੋਂ, ਬਿੱਲੇ ਗਿੱਲ ਦੀਨੇ ਵਾਲੀਏ ਵੱਲੋਂ ਤੇ ਵਿੱਕੇ ਦਿਆਲ ਵੱਲੋਂ। ਇੰਦਰਜੀਤ ਜੋਸ਼ਨ ਵੱਡਾ ਭਰਾ ਹੈ ਸਾਡਾ, ਕੀਤੇ ਬੋਲ ਪੁਗਾਉਂਦਾ ਹੈ। ਆਓ ਸਾਹਮਣੇ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਇਧਰ ਕਹਿੰਦੇ ਭੂਰੀ ਛੰਨਾ ਵਾਲਾ, ਇਹ ਬੱਲੇ ਬੱਲੇ ਕਰਵਾਉਂਦਾ ਹੈ। ਵੱਡੀ ਮੋਟੀ ਮੋਟੀ ਕਣੀ ਦਾ ਮੀਂਹ ਆ ਗਿਆ ਜਗਦੇਵ ਸਿੰਘ, ਵੇਖ ਯਾਰ। ਆਹ ਸਾਹਮਣੇ ਮੈਨੂੰ ਲੱਗਦਾ ਵੀ ਮੁਕਾਬਲਾ ਵੀ ਸਿਰੇ ਦਾ, ਟਰੈਕਟਰਾਂ ਵਾਲਾ ਮੈਚ ਹੈ, ਐਨ ਗੱਲਾਂ ਟਿਕਾਣੇ ਲੱਗੀਆਂ ਹੋਈਆਂ। ਇਹ ਕੌਣ ਹੈ? ਇਹ ਕਹਿੰਦੇ ਬੱਲਾ ਇਹ ਕਠਿਆਲੇ ਵਾਲਾ। ਨੰਬਰ ਜਿਹੜਾ ਛੰਨਾ ਵਾਲੇ ਭੂਰੀ ਦਾ, ਬਿਆਸ ਵਾਲੇ ਦੀ ਰੇਡ। ਅਮਰੀਕ ਕਰੀਂ ਗੱਲ ਸੁਣ।
ਸਾਹਮਣੇ ਕਹਿੰਦੇ ਰੇਡ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਚਾਰੇ ਤਿਆਰ ਨੇ, ਪੱਟਾਂ ਤੇ ਥਾਪੀਆਂ ਵੱਜਦੀਆਂ ਨੇ। ਉਧਰ ਕਹਿੰਦੇ ਬਿੱਕਾ ਦਿਓਲ ਪੁਰਤਗਾਲ ਪ੍ਰਭ ਹੋਣੀਂ ਲਵ ਹੋਣੀ ਤੇ ਨਾਲ ਕਹਿੰਦੇ ਰਣਜੀਤ ਸਾਡੇ ਜੋ ਇੰਦਰਜੀਤ ਜੋਸ਼ਨ ਜੀ, ਜੱਗਾ ਦਿਓਲ, ਜੱਗਾ ਪੱਡਾ, ਜੱਗਾ ਦਿਓਲ, ਹਰਜੀਤ ਗਿੱਲ ਕਹਿੰਦੇ ਡੈਨਮਾਰਕ ਦਾ, ਨਾਲ ਕਹਿੰਦੇ ਗਗਨ ਬ੍ਰਦਰ ਤੇ ਨਾਲ ਕਹਿੰਦੇ ਬਿੱਲਾ ਗਿੱਲ ਦੋਨੇ ਵਾਲੀਆ ਦਿਲੋਂ ਦੁਆਵਾਂ ਨੇ। ਤੇ ਮਨਦੀਪ ਕਹਿੰਦੇ ਖਜ਼ਾਨਾ ਮੰਤਰੀ ਹੈ ਸਾਡਾ, ਮਨਦੀਪ ਕੈਫੇ, ਇਹ ਖਜ਼ਾਨਾ ਮੰਤਰੀ ਹੈ। ਔਰ ਰੇਡ ਪੈ ਗਈ ਵੱਡਿਆ ਫੇਰ।
ਆ ਸ਼ਿਕਾਰਾਂ ਵਾਲਾ ਕੀ ਪਾਉੜ ਦੀਆਂ ਧੂੜਾਂ। ਉਧਰ ਵੀਰ ਆ ਸਾਡਾ ਲਾਡ ਜੌਲ, ਕਹਿੰਦਾ ਵੀ 51 5100 ਸਨੀ ਦੇ ਜੱਫੇ ਦਾ ਤੇ ਜਠਾਲਾਂ ਵਾਲੇ ਗੋਪੀ ਦੇ ਜੱਫੇ ਦਾ। ਇਹ ਵੱਡੇ ਪੱਧਰ ਤੇ ਵੱਡਾ ਮਾਨ ਹੈ। ਬਾਰਿਸ਼ ਵੀ ਆ ਗਈ ਹੈ, ਬਾਰਿਸ਼ ਰੁਕ ਗਈ ਹੈ ਸਾਊਂਡ ਵਾਲਿਆ, ਕੋਈ ਗੱਲ ਨਹੀਂ। ਆਓ ਸਾਹਮਣੇ, ਰੱਬ ਆਪਾਂ ਨੂੰ ਟਾਈਮ ਦਿੰਦਾ, ਮੈਚ ਸਿਰੇ ਦਾ ਖੇਡਿਆ ਜਾਣਾ, ਚੱਲ ਲੈਣ ਦੇ, ਕੋਈ ਗੱਲ ਨਹੀਂ। ਅਮਰੀਕ, ਉਧਰ ਕੌਣ? ਅੰਬਾ।
ਆਓ ਸਾਹਮਣੇ ਕਹਿੰਦੇ ਅੰਬੇ ਦੀ ਰੇਡ ਪੈ ਰਹੀ ਹੈ। ਪ੍ਰਸ਼ਾਸਨ ਦਾ ਧੰਨਵਾਦ ਹੈ, ਪੰਜਾਬ ਪੁਲਿਸ ਦਾ ਧੰਨਵਾਦ ਹੈ। ਔਖੀਆਂ ਨੇ ਡਿਊਟੀਆਂ, ਪਰ ਨਿਭਾਈਆਂ ਅੱਜ ਤਨਦੇਹੀ ਦੇ ਨਾਲ ਹੈ। ਅਸੀਂ ਪ੍ਰਸ਼ਾਸਨ ਦਾ, ਪੰਜਾਬ ਪੁਲਿਸ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ, ਕਿਉਂਕਿ ਜਿਨ੍ਹਾਂ ਨੇ ਵੱਡੇ ਰੋਲ, ਵੱਡੇ ਯੋਗਦਾਨ ਔਰ ਜਿੰਨੇ ਵੀ ਸਹਿਯੋਗੀ ਨੇ, ਜਿੰਨੇ ਵੀ ਵਿੱਕੇ ਦੇ ਯਾਰ ਬੇਲੀ ਨੇ, ਸਾਰਿਆਂ ਦਾ ਧੰਨਵਾਦ ਹੈ। ਇਧਰ ਕਹਿੰਦੇ ਕੁਲਦੀਪ ਹੈ, ਆਹ ਗੱਲ ਸ਼ਿਕਾਰ ਮਾਛੀਆਂ ਵਾਲੇ ਦੀ, ਆਹ ਦੁਨੀਆ ਦੇ ਵਿੱਚ ਚੱਲੀ ਹੈ, ਉਹ ਭੀਮ ਫੜਨਾ, ਆਹ ਮੁੰਡੇ ਕਹਿੰਦੇ ਭੀਮ ਫੜਨਾ।
ਆਹ ਮੁੰਡੇ ਕਹਿੰਦੇ ਭੀਮ ਫੜ ਲਿਆ। ਸੱਚਿਆਂ ਸਿਆਣਿਆਂ ਦੀਆਂ ਸੱਚ ਹੁੰਦੀਆਂ, ਅੱਜ ਸੱਚੀਆਂ ਗੱਲਾਂ ਨੇ। ਆਓ ਗੱਭਰੂਆ, ਸੱਚ ਹੁੰਦੀਆਂ ਸਿਆਣਿਆਂ ਦੀਆਂ ਸੱਚ ਆਖੀਆਂ ਤੇ ਕੌਡੀ 'ਚ ਮਸ਼ਹੂਰ ਕੀਤਾ ਪਿੰਡ ਨੇ ਸ਼ਿਕਾਰ ਮਾਛੀਆਂ। ਆਹ ਲਾ ਲਾ ਕੇ ਜੱਫੇ ਮੁੰਡੇ ਮਾਰਦਾ ਇਹ ਥਾਪੀਆਂ। ਹੁਣ ਗੱਲਾਂ ਵੱਖਰੀਆਂ ਨੇ। ਆਹ ਦੋ ਟਰੈਕਟਰ ਆ ਗਗਨ ਬ੍ਰਦਰ ਵਿੱਕੇ ਦਿਓਲ ਵੱਲੋਂ ਦਿੱਤੇ ਜਾਣੇ ਆ। ਹੁਣ ਕਿੱਧਰ ਨੂੰ ਜਾਣਗੇ, ਕਈਆਂ ਨੇ ਅੰਦਾਜ਼ੇ ਤਾਂ ਲਾ ਲਏ ਹੋਣਗੇ। ਉਧਰ ਕਹਿੰਦੇ ਸਾਡੇ ਵੀਰ ਮਾਝਾ ਟੀਵੀ ਵਾਲੇ ਵੀਰ ਨੇ ਤੇ ਸਾਡੇ ਪੰਜਾਬ ਲਾਈਵ ਨੰਬਰ 1, ਪੰਜਾਬ ਦੀ ਨਹੀਂ ਦੁਨੀਆ ਭਰ ਦੀ ਸੁਪਰ ਹਿੱਟ ਵੈਬਸਾਈਟ ਵੱਡੇ ਮੇਲੇ ਲਾਈਵ ਕਰ ਰਹੀ ਹੈ। ਦੋਵਾਂ ਵੈਬਸਾਈਟਾਂ ਦਾ ਵੱਡੇ ਪੱਧਰ ਤੇ ਧੰਨਵਾਦ ਹੈ। ਛੰਨਾ ਵਾਲਾ ਵੀ ਉਸੇ ਰੇਸ ਵਿੱਚ ਹੈ। ਉਹ ਉਦਾਂ ਦੀ ਕਹਿੰਦੇ ਨਿੱਕਰ, ਉਦਾਂ ਦੀ ਪੱਟੀ ਅੰਬੇ ਦੇ ਪਾਈ ਹੋਈ ਹੈ, ਉਦਾਂ ਦੀ ਪੱਟੀ ਕਹਿੰਦੇ ਭੂਰੀ ਛੰਨਾ ਵਾਲੇ ਦੇ ਆ। ਲਓ ਜੀ, ਟਰੈਕਟਰ ਕੌਣ ਜਿੱਤ ਗਏ? ਲੋਕ ਅੰਦਾਜ਼ੇ ਲਾਉਂਦੇ ਆ, ਲੋਕ ਅੰਦਾਜ਼ੇ ਲਾਉਂਦੇ ਆ। ਲੋਕ ਕਹਿੰਦੇ ਭੂਰੀ ਟਰੈਕਟਰ ਜਿੱਤ ਜੂ, ਲੋਕ ਕਹਿੰਦੇ ਅੰਬਾ ਟਰੈਕਟਰ ਜਿੱਤ ਜੂ। ਅੱਜ ਟਰੈਕਟਰ ਸਾਰੇ ਜਿੱਤਣ ਨੂੰ ਆਏ ਆ, ਪਰ ਜਿੱਤੂ ਕੌਣ ਇਹ ਸਮਾਂ ਦੱਸੂਗਾ। ਸਮਾਂ ਬੜਾ ਬਲਵਾਨ, ਕਬੱਡੀ ਮਹਾਨ। ਰੇਡ ਅਮਰੀਕ ਸੁਖਮਨ ਦੀ ਪੈ ਗਈ।
ਆਓ ਸੁਖਮਨ ਕਹਿੰਦੇ ਬਿਆਸ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਅੱਜ ਦੂਰੋਂ ਦੂਰੋਂ ਆਏ ਨੇ। ਆਓ ਜਿੰਨੇ ਪੰਜਾਬ ਸੀ ਤਕੜੇ ਤਕੜੇ, ਜਿੰਨੇ ਹਰਿਆਣੇ ਸੀ ਤਕੜੇ ਤਕੜੇ, ਜਿੰਨੇ ਬਿਹਾਰ ਸੀ ਤਕੜੇ ਤਕੜੇ, ਆਓ ਜਿੰਨੇ ਦੁਆਬੇ ਸੀ ਤਕੜੇ ਤਕੜੇ, ਜਿੰਨੇ ਮਾਝੇ ਸੀ ਤਕੜੇ ਤਕੜੇ, ਜਿੰਨੇ ਮਾਲਵੇ ਸੀ ਤਕੜੇ ਤਕੜੇ, ਉਹ ਸਾਰੇ ਸੱਦ ਲਏ ਨੇ। ਆਓ ਸਾਰੇ ਖੇਡੇ ਨੇ ਅੱਜ ਆਹ ਧਰਤੀ ਦੇ ਉੱਪਰ ਮੇਰੇ ਮਿੱਤਰੋ। ਆਓ ਸੁਖਮਨ ਕਹਿੰਦੇ ਬਾਤ ਅਗਲੀ ਰੇਡ ਬੂਟਿਆ ਸ਼ੇਰਾ ਫੇਰ।
ਸ਼ੇਰ ਆ ਗਿਆ ਲਾਡ ਜੌਲ ਤੇ ਸਾਡਾ ਵੀਰ ਆ ਰਿੰਕੂ ਸਮਰਾ ਬੈਲਜੀਅਮ ਵਾਲਾ, ਕਹਿੰਦਾ 11-11 ਹਜ਼ਾਰ ਦੇ ਜੱਫੇ ਗੋਪੀ ਜਠੌਲ ਦੇ, ਸਨੀ ਡੇਰਾ ਬਾਬਾ ਨਾਨਕ ਦੇ ਹੋਣਗੇ ਮੇਰੇ ਮਿੱਤਰੋ। ਤੇ ਕਹਿੰਦੇ ਵੱਡੀਆਂ ਗੱਲਾਂ ਵਿੱਕੇ ਦਿਓਲ ਨੇ ਕਰਵਾਤੀਆਂ। ਇੰਦਰਜੀਤ ਜੋਸ਼ਨ ਤੇ ਨਾਲ ਵਿੱਕਾ ਦਿਓਲ ਤੇ ਜੱਗਾ ਦਿਓਲ।
ਗੋਪੀ ਜਠੌਲ ਦੇ, ਸਨੀ ਡੇਰਾ ਬਾਬਾ ਨਾਨਕ ਦੇ ਹੋਣਗੇ ਮੇਰੇ ਮਿੱਤਰੋ। ਤੇ ਕਹਿੰਦੇ ਵੱਡੀਆਂ ਗੱਲਾਂ ਵਿੱਕੇ ਦਿਓਲ ਨੇ ਕਰਵਾਤੀਆਂ। ਇੰਦਰਜੀਤ ਜੋਸ਼ਨ ਤੇ ਨਾਲ ਵਿੱਕਾ ਦਿਓਲ ਤੇ ਜੱਗਾ ਦਿਓਲ ਕਹਿੰਦੇ ਆ ਵੀ ਦੇ ਸਨੀ ਡੇਰਾ ਬਾਬਾ ਨਾਨਕ ਦੇ ਹੋਣਗੇ ਮੇਰੇ ਮਿੱਤਰੋ। ਤੇ ਕਹਿੰਦੇ ਵੱਡੀਆਂ ਗੱਲਾਂ ਵਿੱਕੇ ਦਿਓਲ ਨੇ ਕਰਵਾਤੀਆਂ। ਇੰਦਰਜੀਤ ਜੋਸ਼ਨ ਤੇ ਨਾਲ ਵਿੱਕਾ ਦਿਓਲ ਤੇ ਜੱਗਾ ਦਿਓਲ ਕਹਿੰਦੇ ਆ ਵੀ ਜਿੰਨੇ ਜੱਫੇ ਸੰਤ ਬਾਬਾ ਹਜ਼ਾਰਾ ਸਿੰਘ ਦੀ ਕਬੱਡੀ ਕਲੱਬ ਗੁਰਦਾਸਪੁਰ ਲਾਇਨ ਲਾਵੇਗੀ, 51 5100 ਬਿੱਲਾ ਗਿੱਲ ਦੀਨੇ ਵਾਲੀਆ ਮਾਝੇ ਦਾ 4x4 ਉਹਨਾਂ ਭਰਾਵਾਂ ਵੱਲੋਂ ਦਿੱਤੇ ਜਾਣਗੇ। ਸਰਦਾਰ ਸਰਦਾਰਾ ਸਿੰਘ ਦੇ ਪੁੱਤਰ ਦਾ ਕਹਿੰਦੇ ਵੱਡਾ ਰੋਲ ਹੈ ਕਬੱਡੀ ਦੀ ਦੁਨੀਆ ਵਿੱਚ। ਇਧਰ ਗੁਰਨਾਮ ਸਿੰਘ ਦੇ ਪੁੱਤਰ ਦਾ ਵੱਡਾ ਕਹਿੰਦੇ।